ਜਗਬਾਣੀ ਟੀਵੀ ਦੇਖਣ ਵਾਲੇ ਸਾਰੇ ਦੋਸਤਾਂ ਦਾ ਸਵਾਗਤ ਹੈ। ਦੋਸਤੋ, ਇਸ ਵੇਲੇ ਅਸੀਂ Amritsar ਦੇ ਹਾਲ ਗੇਟ ਗੇਟ ਤੇ ਪਹੁੰਚੇ ਹੋਏ ਹਾਂ, ਜਿੱਥੇ ਕਿ ਵੱਡੀ ਗਿਣਤੀ ਦੇ ਵਿੱਚ ਅੱਜ ਪੰਜਾਬ ਪੁਲਿਸ ਦੇ ਵੱਲੋਂ ਫਲੈਗ ਮਾਰਚ ਜਿਹੜਾ ਵਾ ਉਹ ਕੱਢਿਆ ਜਾ ਰਿਹਾ। ਤਾਂ ਫਲੈਗ ਮਾਰਚ ਇਸ ਕਰਕੇ ਕੱਢਿਆ ਜਾ ਰਿਹਾ ਕਿ ਲੋਕ ਸਭਾ ਦੀਆਂ ਇਲੈਕਸ਼ਨਾਂ ਨੂੰ ਲੈ ਕੇ ਉਸ ਤੋਂ ਪਹਿਲਾਂ ਪੁਲਿਸ Amritsar ਦੇ ਵੱਖ-ਵੱਖ ਚੌਂਕਾਂ ਦੇ ਵਿੱਚ ਚੱਪੇ-ਚੱਪੇ ਤੇ ਤੈਨਾਤ ਜਿਹੜੀ ਆ ਉਹ ਕਰ ਦਿੱਤੀ ਗਈ ਹੈ, ਜਿਸ ਨੂੰ ਲੈ ਕੇ ਤੁਸੀਂ ਵੇਖ ਸਕਦੇ ਹੋ ਕਿ ਵੱਖ-ਵੱਖ ਫੋਰਸਾਂ ਜਿਹੜੀਆਂ ਬਾਹਰੋਂ ਮੰਗਵਾਈਆਂ ਗਈਆਂ ਨੇ, ਤਾਂ ਉਹ ਵੀ ਅੱਜ ਪੰਜਾਬ ਪੁਲਿਸ ਦੇ ਨਾਲ ਦਿਖਾਈ ਦੇ ਰਹੀਆਂ ਨੇ, ਜਿਨ੍ਹਾਂ ਦੀ ਪੂਰੀ ਤਸਵੀਰ ਲਾਈਵ ਤੁਹਾਡੇ ਨਾਲ ਸਾਂਝੀ ਕਰਦੇ ਪਿਆ। ਤਾਂ ਤੁਸੀਂ ਵੇਖ ਸਕਦੇ ਹੋ ਕਿ ਹਾਲ ਗੇਟ ਅੰਦਰ ਮਾਰਕੀਟ ਦੇ ਅੰਦਰ ਪੂਰੀ ਪੁਲਿਸ ਹੀ ਪੁਲਿਸ ਜਿਹੜੀ ਆ ਉਹ ਦਿਖਾਈ ਦੇ ਰਹੀ ਹੈ, ਜਿਸ ਦੀ ਤਸਵੀਰ ਅਸੀਂ ਤੁਹਾਡੇ ਨਾਲ ਸਾਂਝੀ ਕਰਦੇ ਪਿਆ। ਤਾਂ ਤੁਸੀਂ ਵੇਖ ਸਕਦੇ ਹੋ ਕਿ ਸਵੈਟ ਦੀਆਂ ਜਿਹੜੀਆਂ ਟੀਮਾਂ ਨੇ ਉਹ ਵੀ ਅੱਜ ਪੰਜਾਬ ਪੁਲਿਸ ਦੇ ਨਾਲ ਦਿਖਾਈ ਦੇ ਰਹੀਆਂ। ਤੇ ਜੇਕਰ ਅਸੀਂ ਪਿਛਲੇ ਕਈ ਦਿਨਾਂ ਦੀ ਗੱਲਬਾਤ ਕਰੀਏ ਤਾਂ ਤੁਸੀਂ ਵੇਖ ਸਕਦੇ ਹੋ ਕਿ ਵੱਖ-ਵੱਖ ਚੌਂਕਾਂ ਦੇ ਵਿੱਚ ਸੀਆਰਪੀ ਦੇ ਜਿਹੜੇ ਮੁਲਾਜ਼ਮ ਨੇ ਉਹ ਪੰਜਾਬ ਪੁਲਿਸ ਦੇ ਨਾਲ ਤੈਨਾਤ ਦਿਖਾਈ ਦੇ ਰਹੇ ਨੇ। ਤਾਂ ਅੱਜ ਜਿਹੜਾ Amritsar ਦੇ ਹਾਲ ਗੇਟ ਦੇ ਵਿੱਚ ਜਿਹੜਾ ਫਲੈਗ ਮਾਰਚ ਕੱਢਿਆ ਜਾ ਰਿਹਾ, ਤਾਂ ਉਹ Amritsar ਦੇ ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਭੁੱਲਰ ਹੋਣਾ ਦੀ ਅਗਵਾਈ ਦੇ ਵਿੱਚ ਕੱਢਿਆ ਜਾ ਰਿਹਾ, ਜਿਸ ਦੀ ਪੂਰੀ ਤਸਵੀਰ ਤੁਹਾਡੇ ਨਾਲ ਸਾਂਝੀ ਕਰਦੇ ਪਏ ਹਾਂ। ਤਾਂ ਤੁਸੀਂ ਵੇਖ ਸਕਦੇ ਹੋ ਕਿ ਪੂਰੀ ਤਸਵੀਰ ਤੁਹਾਡੇ ਨਾਲ ਹਾਲਗੇਟ ਮਾਰਕੀਟ ਦੀ ਸਾਂਝੀ ਕਰਦੇ ਪਏ ਹਾਂ, ਜਿੱਥੇ ਕਿ ਦੁਕਾਨਦਾਰ ਜਿਹੜੇ ਨੇ ਉਹ Amritsar ਦੇ ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਭੁੱਲਰ ਹੋਣਾ ਦੇ ਨਾਲ ਗੱਲਬਾਤ ਕਰਦੇ ਹੋਏ ਦਿਖਾਈ ਦੇ ਰਹੇ ਨੇ। ਤਾਂ ਜੇਕਰ ਅਸੀਂ ਗੱਲ ਕਰੀਏ ਏਡੀਸੀਪੀ ਹਰਪਾਲ ਸਿੰਘ, ਤਾਂ ਉਹਨਾਂ ਦੀ ਡਿਊਟੀ ਜਿਹੜੀ ਹੈ ਟ੍ਰੈਫਿਕ ਨੂੰ ਲੈ ਕੇ ਲੱਗੀ ਹੋਈ ਹੈ, ਤਾਂ ਜੋ ਕਿਸੇ ਵੀ ਤਰ੍ਹਾਂ ਦੀ ਟ੍ਰੈਫਿਕ ਜਿਹੜੀ ਹੈ ਜਾਮ ਨਾ ਹੋ ਸਕੇ। ਤਾਂ ਉਸ ਨੂੰ ਲੈ ਕੇ ਤੁਸੀਂ ਵੇਖ ਸਕਦੇ ਹੋ ਕਿ ਪੁਲਿਸ ਦੇ ਜਿਹੜੀਆਂ ਟੀਮਾਂ ਨੇ ਉਹ ਲਗਾਤਾਰ ਸ਼ਹਿਰ ਦੇ ਵੱਖ-ਵੱਖ ਚੌਂਕਾਂ ਦੇ ਵਿੱਚ ਦਿਖਾਈ ਦੇ ਰਹੀਆਂ ਨੇ। ਤਾਂ ਅੱਜ ਹਾਲ ਗੇਟ ਦੀ ਜਿਹੜੀ ਮਾਰਕੀਟ ਦੇ ਦੁਕਾਨਦਾਰ ਨੇ ਉਹਨਾਂ ਦੇ ਨਾਲ ਵੀ ਜਿਹੜੀ ਗੱਲਬਾਤ ਆ ਉਹ ਕੀਤੀ ਜਾ ਰਹੀ ਹੈ, ਜਿਨ੍ਹਾਂ ਦੀ ਪੂਰੀ ਲਾਈਵ ਤਸਵੀਰ ਤੁਹਾਡੇ ਨਾਲ ਸਾਂਝੀ ਕਰਦੇ ਪਏ ਹਾਂ। ਤਾਂ ਤੁਸੀਂ ਵੇਖ ਸਕਦੇ ਹੋ ਕਿ ਵੱਡੀ ਗਿਣਤੀ ਦੇ ਵਿੱਚ ਪੰਜਾਬ ਪੁਲਿਸ ਦੇ ਵੱਡੇ ਅਧਿਕਾਰੀ ਤਾਂ ਹੋਰ ਵੀ ਜਿਹੜੀਆਂ ਵੱਖ-ਵੱਖ ਫੋਰਸਾਂ ਜਿਹੜੀਆਂ ਬਾਹਰੋਂ ਆਈਆਂ ਹੋਈਆਂ ਨੇ ਤਾਂ ਅੱਜ ਪੰਜਾਬ ਪੁਲਿਸ ਦੇ ਨਾਲ ਦਿਖਾਈ ਦੇ ਰਹੀਆਂ ਨੇ। ਤਾਂ ਉਹਨਾਂ ਦੇ ਵੱਲੋਂ ਅੱਜ ਵੱਡਾ ਜਿਹੜਾ ਫਲੈਗ ਮਾਰਚ ਆ ਉਹ Amritsar ਦੇ ਹਾਲ ਗੇਟ ਤੋਂ ਕੱਢਿਆ ਜਾ ਰਿਹਾ, ਜਿਸ ਦੀ ਪੂਰੀ ਲਾਈਵ ਤਸਵੀਰ ਤੁਹਾਡੇ ਨਾਲ ਸਾਂਝੀ ਕਰਦੇ ਪਏ ਹਾਂ। ਤੁਸੀਂ ਵੇਖ ਸਕਦੇ ਹੋ ਕਿ ਦੁਕਾਨਦਾਰ ਆਪਣੀ ਪੂਰੀ ਮੁਸ਼ਕਲ ਦੇ ਬਾਰੇ Amritsar ਦੇ ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਭੁੱਲਰ ਹੋਣਾ ਦੇ ਨਾਲ ਗੱਲਬਾਤ ਕਰਦੇ ਹੋਏ ਦਿਖਾਈ ਦੇ ਰਹੇ ਨੇ। ਜੋ ਜੋ ਦੁਕਾਨਦਾਰਾਂ ਨੂੰ ਮੁਸ਼ਕਲ ਆ ਰਹੀ ਹੈ ਤਾਂ ਉਸ ਨੂੰ ਲੈ ਕੇ ਵੀ ਜਿਹੜੀ ਆ ਗੱਲਬਾਤ ਕੀਤੀ ਜਾ ਰਹੀ ਹੈ, ਜਿਸ ਦੀ ਪੂਰੀ ਤਸਵੀਰ ਅਸੀਂ ਤੁਹਾਡੇ ਨਾਲ ਸਾਂਝੀ ਕਰਦੇ ਪਏ। ਤੁਸੀਂ ਵੇਖ ਸਕਦੇ ਹੋ ਕਿ ਵੱਡੀ ਗਿਣਤੀ ਦੇ ਵਿੱਚ ਦੁਕਾਨਦਾਰ ਜਿਹੜੇ ਨੇ ਉਹ ਵੀ ਇੱਥੇ ਪਹੁੰਚੇ ਹੋਏ ਨੇ। ਤਾਂ ਭਾਜੀ, ਕੀ ਗੱਲਬਾਤ ਹੋਈ ਹੈ ਜੀ Amritsar ਦੇ ਪੁਲਿਸ ਕਮਿਸ਼ਨਰ ਹੋਣਾ ਨਾਲ ਤੁਹਾਡੀ?
ਭਾਜੀ, ਟ੍ਰੈਫਿਕ ਬਾਰੇ ਗੱਲ ਹੋਈ ਸਾਡੀ। ਟ੍ਰੈਫਿਕ ਦਾ ਬਹੁਤ ਬੁਰਾ ਹਾਲ ਹੈ ਕਿ ਟ੍ਰੈਫਿਕ ਕਰਕੇ ਕਸਟਮਰ ਆਂਦਾ ਨਹੀਂ ਬਿਲਕੁਲ ਵੀ।
ਅੱਛਾ ਜੀ।
ਉਸ ਕਰਕੇ ਗੱਲ ਹੋਈ ਆ, ਕਹਿ ਰਹੇ ਕਿ ਆਪਣਾ ਕਮਿਸ਼ਨਰ ਸਾਹਿਬ ਨਾਲ ਗੱਲ ਕੀਤੀ ਆ, ਕਹਿੰਦੇ ਟ੍ਰੈਫਿਕ ਬਾਰੇ ਗੱਲ ਹੋ ਗਈ ਤੇ ਜਲਦੀ ਇਹਦਾ ਕੀਤਾ ਜਾਏਗਾ, ਸਹੀ ਕੀਤਾ ਜਾਏ।
ਤਾਂ ਕਿੰਨੇ ਕੁ ਦੁਕਾਨਦਾਰ ਅੱਜ ਵੱਡੀ ਗਿਣਤੀ ਦੇ ਵਿੱਚ ਇਕੱਠੇ ਹੋਏ ਨੇ ਜੀ?
ਦੁਕਾਨਦਾਰ ਜੀ ਆਲਮੋਸਟ ਸਾਰਾ ਹਾਲ ਬਾਜ਼ਾਰ ਇਕੱਠਾ ਹੋਇਆ ਸੀ, ਤੁਸੀਂ ਦੇਖ ਸਕਦੇ ਬਹੁਤ ਰਸ਼ ਹੈ, ਸਾਰਾ ਜਣਾ ਸਭ ਐਸੋਸੀਏਸ਼ਨ ਇਕੱਠੇ ਹੋਈ, ਸਾਰੇ ਇੱਕੋ ਗੱਲ ਨੂੰ ਕਹਿ ਕੇ ਕਹਿ ਰਹੇ ਟ੍ਰੈਫਿਕ ਬਾਰੇ।
ਤੇ ਕੀ ਵਿਸ਼ਵਾਸ ਦਿਵਾਇਆ ਗਿਆ ਅੱਜ Amritsar ਦੇ ਪੁਲਿਸ ਕਮਿਸ਼ਨਰ ਦੇ ਵੱਲੋਂ?
ਦੇਖੋ, ਕਹਿ ਰਿਹਾ ਕਿ ਇੱਕ ਦੋ ਦਿਨ ਦੇ ਵਿੱਚ ਵਿੱਚ ਟ੍ਰੈਫਿਕ ਦਾ ਮਸਲਾ ਹੱਲ ਕੀਤਾ ਜਾਵੇਗਾ ਇੱਥੋਂ ਦੇ। ਬਸ।
ਜਿਹੜਾ ਤੇ ਜਿਹੜਾ ਤੇ ਸਿਟੀ ਦਾ ਕਸਟਮਰ ਹੈਗਾ, ਉਹਨੂੰ ਤੇ ਪਤਾ ਮੈਂ ਪਾਰਕਿੰਗ ਇੱਧਰ ਜਾਂ ਉੱਧਰ ਲਾ ਦਿੰਨੀ ਹੈ। ਜਿਹੜਾ ਆਊਟਰ ਦਾ ਕਸਟਮਰ ਹੈਗਾ, ਉਹ ਕਿਤੇ ਵੀ ਗੱਡੀ ਲਾ ਜਾਂਦਾ। ਆਊਟਰ ਦਾ ਕਸਟਮਰ ਜਿਵੇਂ ਕੋਈ ਵਿਲੇਜ ਤੋਂ ਆਂਦਾ, ਉਹ ਕਿਤੇ ਵੀ ਗੱਡੀ ਲਾ ਜਾਂਦਾ ਤੇ ਉਹਦੀ ਗੱਡੀ ਫਿਰ ਟੋ ਹੋ ਜਾਂਦੀ ਹੈ, ਜਿਹਦੇ ਕਰਕੇ ਕਸਟਮਰ ਖਰਾਬ ਹੁੰਦਾ, ਉਹ ਫਿਰ ਆਂਦਾ ਹੀ ਨਹੀਂ ਦੁਬਾਰਾ ਕਿ ਯਾਰ ਮੈਂ ਹਾਲਗੇਟ ਆਣਾ ਹੀ ਨਹੀਂ, ਉੱਥੇ ਗੱਡੀਆਂ ਟੋ ਹੋ ਜਾਂਦੀ ਹੈ।
ਹਾਂਜੀ ਹਾਂਜੀ ਹੂੰ
ਤੇ ਜੇਕਰ ਅਸੀਂ ਗੱਲ ਕਰੀਏ, ਤੁਹਾਡੇ ਦੁਕਾਨਦਾਰ ਦੇ ਅੰਦਰ ਜਿਹੜੇ ਨੌਜਵਾਨ ਲੱਗੇ ਹੁੰਦੇ ਨੇ, ਉਹ ਆਪਣੀਆਂ ਗੱਡੀਆਂ ਸੜਕ ਦੇ ਉੱਪਰ ਲਗਾ ਦਿੰਦੇ ਨੇ।
ਵੇਖੋ, ਸਾਡੀ ਤੇ ਵੇਖੋ ਬਾਈਕ ਇੱਕ, ਦੋ ਜਾਂ ਤਿੰਨ ਹੋਣਗੀਆਂ ਨਾ।
ਹਾਂਜੀ
ਹੁਣ ਜਿਵੇਂ ਕੋਈ ਕਸਟਮਰ ਗੱਡੀ ਵਿੱਚ ਆਇਆ, ਮਤਲਬ ਕੋਈ ਫੋਰ ਵੀਲਰ ਵਿੱਚ ਆਇਆ ਵਾ, ਸਿਟੀ ਵਾਲੇ ਕਸਟਮਰ ਨੂੰ ਪਤਾ ਕਿ ਮੈਂ ਪਾਰਕਿੰਗ ਤੇ ਲਾਣੀ ਹੈ।
ਹਾਂਜੀ
ਆਊਟਰ ਦੇ ਕਸਟਮਰ ਨੂੰ ਤਾਂ ਬਿਲਕੁਲ ਪਤਾ ਹੀ ਨਹੀਂ ਨਾ, ਉਹ ਸੜਕ ਤੇ ਹੀ ਲਾ ਜਾਂਦੇ ਨੇ ਤੇ ਜਦੋਂ ਗੱਡੀ ਟੋ ਹੋ ਜਾਂਦੀ, ਫਿਰ ਕਸਟਮਰ ਦੁਬਾਰਾ ਆਉਂਦਾ ਹੀ ਨਹੀਂ, ਕਸਟਮਰ ਖਰਾਬ ਹੁੰਦਾ ਉਹਦੇ ਨਾਲ।
ਠੀਕ। ਤਾਂ ਤੁਸੀਂ ਵੇਖ ਸਕਦੇ ਹੋ ਕਿ ਅਸੀਂ ਦੁਕਾਨਦਾਰਾਂ ਦੇ ਨਾਲ ਗੱਲਬਾਤ ਕੀਤੀ ਹੈ। ਫਿਲਹਾਲ ਉਹਨਾਂ ਦੇ ਵੱਲੋਂ ਵੱਡੀ ਮੁਸ਼ਕਲ ਜਿਹੜੀ ਹੈ ਦੱਸੀ ਗਈ ਹੈ। ਉਹਨਾਂ ਦਾ ਕਹਿਣਾ ਹੈ ਕਿ ਜੇਕਰ ਕੋਈ ਫੋਰ ਵੀਲਰ ਕਸਟਮਰ ਸਾਡੀ ਦੁਕਾਨ ਤੇ ਆਉਂਦਾ ਤਾਂ ਉਸ ਦੀ ਗੱਡੀ ਨੂੰ ਟੋਅ ਕਰਕੇ ਲੈ ਜਾਂਦੀ ਹੈ ਟ੍ਰੈਫਿਕ ਪੁਲਿਸ, ਜਿਸ ਤੋਂ ਬਾਹਰ ਕਸਟਮਰ ਸਾਡੀ ਦੁਕਾਨ ਤੇ ਨਹੀਂ ਆਉਂਦਾ ਤਾਂ ਕਸਟਮਰ ਜਿਹੜਾ ਖਰਾਬ ਹੋ ਜਾਂਦਾ, ਜਿਸ ਨੂੰ ਲੈ ਕੇ ਗੱਲਬਾਤ ਕੀਤੀ ਗਈ ਆ। ਤਾਂ ਏਡੀਸੀਪੀ ਹਰਪਾਲ ਸਿੰਘ ਹੁਣੀ ਵੀ ਇੱਥੇ ਨੇ, ਅਸੀਂ ਉਹਨਾਂ ਦੇ ਨਾਲ ਵੀ ਗੱਲਬਾਤ ਕਰਾਂਗੇ। ਤਾਂ ਸਰ, ਕੀ ਕਹਿਣਾ ਚਾਹੁੰਦੇ ਹੋ? ਅੱਜ ਫਲੈਗ ਮਾਰਚ ਕੱਢਿਆ ਜਾ ਰਿਹਾ, ਦੁਕਾਨਦਾਰਾਂ ਦੇ ਵੱਲੋਂ ਆਪਣੀ ਮੁਸ਼ਕਲ ਜਿਹੜੀ ਹੈ ਦੱਸੀ ਗਈ ਆ। ਉਹਨਾਂ ਦਾ ਕਹਿਣਾ ਕਿ ਸਾਡੇ ਜਿਹੜੇ ਕਸਟਮਰ ਨੇ ਉਹ ਖਰਾਬ ਹੋ ਰਹੇ ਨੇ, ਦੁਕਾਨਾਂ ਤੇ ਨਹੀਂ ਆ ਰਹੇ।
ਇਸ ਤਰ੍ਹਾਂ ਵਾ ਜੀ, ਦੇਖੋ, ਇਹ ਜਿੰਨੇ ਪਾਰਕਿੰਗ ਨਾ ਯੈਲੋ ਲਾਈਨ ਲਾ ਕੇ ਜਗ੍ਹਾ ਛੱਡੀ ਸੀ, ਇਹ ਕੀ ਕਰਦੇ ਆ, ਇਹਨਾਂ ਦੀ ਇੱਕ ਇੱਕ ਦੁਕਾਨ ਤੇ ਪੰਜ ਪੰਜ ਛੇ ਛੇ EMPLOYEE ਨੇ।
ਹਾਂਜੀ
ਇਹ ਆਪ ਉੱਥੇ ਆਪਣੇ EMPLOYEE ਦੀਆਂ ਤਾਂ ਆਪਣੀਆਂ ਗੱਡੀਆਂ ਉੱਥੇ ਪਾਰਕ ਕਰ ਲੈਂਦੇ ਆ, ਤੇ ਫਿਰ ਕਸਟਮਰ ਲਈ ਜਗ੍ਹਾ ਕਿੱਥੇ ਰਹੇਗੀ?
ਹਾਂਜੀ
ਜੇ ਕਸਟਮਰ ਰੋਡ ਦੇ ਵਿੱਚ ਲਾ ਦੇਗਾ, ਰੋਡ ਬਲੌਕ ਹੋ ਜਾਏਗਾ। ਉਹ ਇਸ ਕਰਕੇ ਇਹਨਾਂ ਨੂੰ ਕਿਹਾ ਵਾ ਕਿ ਇਹਨਾਂ ਨੂੰ ਕੋਈ ਬਾਹਰ ਜਿਹੜੀ ਆ ਕਾਰਪੋਰੇਸ਼ਨ ਨਾਲ ਗੱਲ ਕਰਕੇ ਬਾਹਰ ਜਿਹੜੀ ਇਹਨਾਂ ਵਾਸਤੇ, ਇਹਨਾਂ ਦੇ ਜਿਹੜੇ ਮੁਲਾਜ਼ਮ ਨੇ ਉਹਨਾਂ ਵਾਸਤੇ ਬਾਹਰ ਇੱਕ ਪਾਰਕਿੰਗ ਦੇ ਦਿਆਂਗੇ, ਤੇ ਜਿਹੜੀ ਯੈਲੋ ਲਾਈਨ ਹੈ ਉੱਥੇ ਸਿਰਫ ਜਿਹੜਾ ਇਹਨਾਂ ਦਾ ਉਹੀ ਜਿਹੜੇ ਬਾਹਰੋਂ ਕਸਟਮਰ ਉਹਦੀ ਗੱਡੀ ਜਿਹੜੀ ਰੁਕੇ।
ਹਾਂਜੀ ਲੱਗਦਾ ਨਹੀਂ ਕਿ ਜੇਕਰ ਇਹਨਾਂ ਨੂੰ ਕੋਈ ਮੁਸ਼ਕਲ ਆ ਰਹੀ ਹੈ, ਮਾਰਕੀਟ ਦੇ ਨਾਲ ਇੱਕ ਮੀਟਿੰਗ ਕਰਨੀ ਚਾਹੀਦੀ ਹੈ ਪੂਰੀ ਨਾਲ?
ਪਹਿਲਾਂ ਵੀ ਮੀਟਿੰਗ ਕੀਤੀ ਹੈ ਜੀ ਇਸ ਸੰਬੰਧੀ, ਦੂਜਾ ਵੀ ਇਸ ਸੰਬੰਧੀ ਕਾਰਪੋਰੇਸ਼ਨ ਦੇ ਨਾਲ ਵੀ ਅਸੀਂ ਜਿਹੜਾ ਨੁਕਤਾ ਉਠਾਇਆ ਵਾ, ਕਿਉਂਕਿ ਪਾਰਕਿੰਗ ਦਾ ਮਸਲਾ ਪਾਰਕਿੰਗ ਪੁਲਿਸ ਨੇ ਨਹੀਂ, ਕਾਰਪੋਰੇਸ਼ਨ ਨੇ ਬਣਾ ਕੇ ਦੇਣੀ ਆ। ਅਸੀਂ ਇਹਦੇ ਬਾਰੇ ਇੱਕ ਵਾਰ ਨਹੀਂ, ਦਸ ਵਾਰ ਲਿਖ ਚੁੱਕੇ ਹਾਂ। ਅਸੀਂ ਬੇਨਤੀ ਕੀਤੀ ਆ ਵੀ ਬਾਹਰ ਜਿਹੜੀ ਖਾਲੀ ਜਗ੍ਹਾ ਪਈ ਉੱਥੇ ਇਹਨਾਂ ਦੀ ਪਾਰਕਿੰਗ ਬਣਾਈ ਜਾਵੇ।
ਤੇ ਜੇਕਰ ਅਸੀਂ ਗੱਡੀਆਂ ਦੀ ਗੱਲ ਕਰੀਏ, ਉਹਨਾਂ ਦਾ ਕਹਿਣਾ ਗੱਡੀਆਂ ਜਿਹੜੀਆਂ ਟੋ ਹੋ ਜਾਂਦੀਆਂ ਨੇ, ਜਿਹੜੇ ਕਸਟਮਰ ਇੱਥੇ ਗੱਡੀਆਂ ਰੋਂਗ ਪਾਰਕਿੰਗ ਲਗਾ ਜਾਂਦੇ ਨੇ।
ਨਹੀਂ ਜੀ, ਗੱਡੀ ਟੋ ਹੁੰਦੀ ਆ ਜਿਹੜੀ ਰੋਂਗ ਪਾਰਕਿੰਗ ਤਾਂ ਬਹੁਤ ਗੱਡੀਆਂ ਹੁੰਦੀਆਂ, ਟੋ ਗੱਡੀ ਉਹ ਕਰਦੇ ਜਿਹੜੀ ਰਸਤਾ ਬਲੌਕ ਕਰਦੀ। ਇਹ ਨਹੀਂ ਹੈ ਕਿ ਰੋਂਗ ਪਾਰਕਿੰਗ ਤੇ ਮੇਰੇ ਖਿਆਲ ਸੌ ਦੇ ਵਿੱਚੋਂ ਵੀਹ ਗੱਡੀਆਂ, ਤੀਹ ਗੱਡੀਆਂ ਰੋਂਗ ਪਾਰਕਿੰਗ ਹੁੰਦੀਆਂ ਨੇ, ਲੇਕਿਨ ਉਹਦੇ ਚੋਂ ਪੰਜ ਸੱਤ ਦੋ ਚਾਰ ਗੱਡੀਆਂ ਜਿਹੜੀਆਂ ਅਸੀਂ ਉਹ ਟੋ ਕਰਦੇ ਜਿਹੜੀ ਰਸ ਜਿਹਦੀ ਰਸਤਾ ਰੋਕਦੀ ਆ, ਜਿਹਦੀ ਜਗ੍ਹਾ ਕਰਕੇ ਜਾਮ ਲੱਗਦਾ, ਇਸ ਵਜ੍ਹਾ ਕਰਕੇ।
ਤਾਂ ਸਰ, ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ ਤੁਸੀਂ ਆਪਣੇ ਵੱਲੋਂ?
ਮੈਸੇਜ ਦੇਣਾ ਚਾਹੁੰਦੇ ਆ ਜੀ, ਦੇਖੋ ਤੁਸੀਂ ਪਹਿਲਾਂ ਦੇ ਜਿਹੜੇ ਤੁਹਾਡੇ ਬਾਹਰ ਵੇਖੋ ਹਾਲ ਗੇਟ ਦੇ ਉੱਪਰ ਇੱਕ ਪਾਰਕਿੰਗ ਬਣੀ ਹੈ, ਜਿਹੜੇ ਤੁਹਾਡੇ ਆਪਣੇ ਮੁਲਾਜ਼ਮ ਨੇ ਹਰੇਕ ਦੁਕਾਨ ਦਾ ਪੰਜ ਪੰਜ ਦਸ ਦਾ, ਤੇ ਜਿਹੜੀਆਂ ਤੁਹਾਡੀਆਂ ਆਪਣੀਆਂ ਕਾਰਾਂ ਨੇ ਉਹਨਾਂ ਨੂੰ ਹਾਲ ਗੇਟ ਦੇ ਬਾਹਰ ਜਿਹੜੀ ਪਾਰਕਿੰਗ ਬਣੀ ਉੱਥੇ ਲਾ ਕੇ ਆਓ, ਤੇ ਜਿਹੜੀ ਇਹ ਜਿਹੜੀ ਜਗ੍ਹਾ ਯੈਲੋ ਲਾਈਨ ਦੇ ਅੱਗੇ ਛੱਡੀ ਆ, ਇਹਦੇ ਵਾਸਤੇ ਉਹਨਾਂ ਨੂੰ ਜਗ੍ਹਾ ਦੇ ਦਿੱਤੀ ਜਾਵੇ ਕਸਟਮਰ।
ਠੀਕ ਹੈ। ਤਾਂ ਤੁਸੀਂ ਵੇਖਿਆ ਕਿ ਏਡੀਸੀਪੀ ਹਰਪਾਲ ਸਿੰਘ ਹੁਣਾਂ ਦੇ ਨਾਲ ਗੱਲਬਾਤ ਕੀਤੀ ਹੈ। ਫਿਲਹਾਲ ਉਹਨਾਂ ਦੇ ਵੱਲੋਂ ਜਾਣਕਾਰੀ ਦਿੱਤੀ ਗਈ ਹੈ ਕਿ ਜਿਹੜੀ ਹਾਲ ਗੇਟ ਦੇ ਬਿਲਕੁਲ ਸਾਹਮਣੇ ਮਾਰਕੀਟ ਬਣੀ ਹੋਈ ਹੈ, ਜੇਕਰ ਕੋਈ ਕਸਟਮਰ ਦੁਕਾਨ ਤੇ ਸ਼ਾਪਿੰਗ ਕਰਨ ਦੇ ਲਈ ਆ ਰਿਹਾ ਤਾਂ ਉਸ ਨੂੰ ਆਪਣੀ ਗੱਡੀ ਉਸ ਜਗ੍ਹਾ ਦੇ ਉੱਪਰ ਲਗਾਉਣੀ ਚਾਹੀਦੀ ਹੈ, ਤਾਂ ਜੋ ਹਾਲ ਗੇਟ ਦੇ ਅੰਦਰ ਕਿਸੇ ਵੀ ਤਰ੍ਹਾਂ ਦਾ ਟ੍ਰੈਫਿਕ ਜਾਮ ਨਾ ਹੋ ਸਕੇ। ਜਗਬਾਣੀ ਟੀਵੀ ਦੇ ਲਈ ਸਾਹਿਲ, amritsar.